ਦੇਖੋ ਜੀ, ਹਮੇਸ਼ਾ ਹੀ ਜਿਹੜੀ ਸਾਡਾ ਸਿੱਧ ਬਾਬਾ ਬਾਲਕ ਨਾਥ ਮੰਦਿਰ ਦੀ ਕਮੇਟੀ ਹੈ, ਹਮੇਸ਼ਾ ਹੀ ਇੱਦਾਂ ਦੇ ਉਪਰਾਲੇ ਕਰਦੀ ਹੈ ਜਿਹਦੇ ਨਾਲ ਲੋਕਾਂ ਦਾ ਫਾਇਦਾ ਪਹੁੰਚੇ। ਇਸੇ ਤਰ੍ਹਾਂ ਡਾਕਟਰ ਨੇਹਾ ਗੁਪਤਾ ਸਾਡੇ ਸਰਕਾਰੀ ਹਸਪੀਟਲ ਦੇ ਵਿੱਚ ਨੇ ਅਤੇ ਡਾਕਟਰ ਰੇਖਾ ਚੌਧਰੀ ਜੀ ਸੰਗਰੂਰ ਤੋਂ ਆਏ ਨੇ, ਇਹ ਵੀ ਹੈਲਥ ਲਈ ਕੰਮ ਕਰਦੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਇੱਥੇ ਪਹੁੰਚਣ 'ਤੇ ਕਿ ਜਿਨ੍ਹਾਂ ਨੇ ਲੋਕਾਂ ਦੀ ਸਾਰ ਲੈਣ ਵਾਸਤੇ, ਲੋਕਾਂ ਨੂੰ ਤਕਲੀਫਾਂ ਬਹੁਤ ਨੇ, ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਫ੍ਰੀ ਕੈਂਪ ਲਾ ਰਹੇ ਨੇ ਆਪਣੇ ਵੱਲੋਂ, ਤੇ ਸਾਡੀ ਬਾਲਕ ਨਾਥ ਬਾਬਾ ਮੰਦਿਰ ਦੀ ਟੀਮ ਹੈ ਜਿਹੜੀ ਇਹ ਸਾਰਾ ਸਹਿਯੋਗ ਕਰਕੇ ਇੱਥੇ ਪ੍ਰਬੰਧ ਕੀਤਾ ਇਹਨਾਂ ਨੇ, ਕਿ ਉਹ ਸ਼ਲਾਘਾਯੋਗ ਕਦਮ ਹੈ ਜਿਹੜਾ ਇਹ ਕਰ ਰਹੇ ਨੇ, ਕਿਉਂਕਿ ਟਾਈਮ ਛੱਡਣਾ ਤੇ ਡਾਕਟਰਾਂ ਨੂੰ ਵੀ ਤੇ ਸਾਡੀ ਟੀਮ ਨੂੰ ਵੀ ਬਹੁਤ ਔਖਾ, ਲੋਕਾਂ ਨੂੰ ਫ੍ਰੀ ਦੇ ਵਿੱਚ ਸੇਵਾ ਮੁਹੱਈਆ ਕਰਾਈ ਜਾ ਰਹੀ ਹੈ।
ਦੇਖੋ ਜੀ, ਅਸੀਂ ਜਿਹੜਾ ਬਾਬਾ ਬਾਲਕ ਨਾਥ ਮੰਦਿਰ ਨੇ ਕੈਂਪ ਲਾਇਆ, ਇਹ ਅੱਜ ਅਸੀਂ ਪਹਿਲੇ ਹੀ ਕੈਂਪ ਲਗਾਇਆ। ਤਕਰੀਬਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅੱਗੇ ਅੱਗੇ ਬਹੁਤ ਹੋਰ ਵੀ ਕੈਂਪ ਵੱਡੇ ਲਾਏ ਜਾਣ। ਤੇ ਡਾਕਟਰ ਨੇਹਾ, ਡਾਕਟਰ ਰੇਖਾ ਸਾਡੇ ਵਿੱਚ ਆਈਆਂ ਨੇ, ਇਹਨਾਂ ਦੇ ਬਹੁਤ ਹੀ ਧੰਨਵਾਦ। ਅਸੀਂ ਲੋਕਾਂ ਨੂੰ ਬਹੁਤ ਹੀ ਬੈਨੀਫਿਟ ਦੇਣਾ ਚਾਹੁੰਦੇ ਹਾਂ। ਸਾਡੇ ਮੈਂਬਰ ਵੀ ਥੋੜ੍ਹੇ ਜਿਹੇ ਇਸ 'ਚ ਉਪਰਾਲਾ ਹੋਰ ਕਰਨਗੇ। ਸਾਡੇ ਆਪਣੇ ਪ੍ਰਧਾਨ ਜੀ ਪਿੰਟਾ ਜੀ, ਸਾਡੇ ਚੇਅਰਮੈਨ ਜੀ ਅ, ਭੱਟੀ ਸਾਹਿਬ, ਹੋਰ ਸਾਰੇ ਮੈਂਬਰ, ਅਸੀਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂ ਵੱਧ ਤੋਂ ਵੱਧ ਟਾਈਮ ਕੱਢ ਕੇ ਇਹ ਲੋਕਾਂ ਨੂੰ ਬੈਨੀਫਿਟ ਮਿਲੇ ਜਾਣ, ਦਵਾਈਆਂ ਮੁਫਤ ਮਿਲਣ, ਤੇ ਅਸੀਂ ਹੋਰ ਵੀ ਡਾਕਟਰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਨੇਹਾ ਗੋਇਲ। ਦੇਖੋ, ਇਹ ਬਾਬਾ ਬਾਲਕ ਨਾਥ ਪ੍ਰਬੰਧਕ ਕਮੇਟੀ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਹ ਤੇ ਲੋਕਾਂ ਨੂੰ ਫ੍ਰੀ ਦਵਾਈਆਂ, ਫ੍ਰੀ ਚੈੱਕਅਪ, ਦਵਾਈਆਂ ਮੁਹੱਈਆ ਕਰਾਈ ਜਾ ਰਹੀ ਹੈ। ਤਾਂ ਇਹ ਬਹੁਤ ਵੱਡਾ ਉਪਰਾਲਾ ਹੈ ਪ੍ਰਬੰਧਕ ਕਮੇਟੀ ਵੱਲੋਂ, ਜਿਹੜੀ ਲੋਕਾਂ ਨੂੰ ਇਹ ਸਹੂਲੀਅਤ ਹੈ ਕਿ ਮਤਲਬ ਚੈੱਕਅਪ ਕਰਾ ਸਕਦੇ ਹੈ ਆਪਣਾ, ਗਾਇਨੀ ਪ੍ਰੋਬਲਮ ਕੋਈ ਵੀ ਹੋਏ ਜਾਂ ਲੇਡੀਜ਼ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ।